ਬੇੜੇ, ਉਹ ਲੱਗਦੇ ਨੇ ਗੁੜ ਡਲੀਆਂ। ਉਹ ਮਿੱਠੇ ਬੋਲ ਫ਼ਕੀਰਾਂ ਤੇਰੇ ਲੱਗਦੇ ਨੇ ਗੁੜ ਡਲੀਆਂ। ਮੇਰੇ ਪਾਰ ਲਗਾ ਤੇ ਬੇੜੇ, ਲੱਗਦੇ ਨੇ ਗੁੜ ਡਲੀਆਂ। ਮਿੱਠੇ ਬੋਲ ਫ਼ਕੀਰਾਂ ਤੇਰੇ ਲੱਗਦੇ ਨੇ ਗੁੜ ਡਲੀਆਂ। ਮਿੱਠੇ ਬੋਲ ਫ਼ਕੀਰਾਂ ਤੇਰੇ ਲੱਗਦੇ ਨੇ ਗੁੜ ਡਲੀਆਂ ਏ।
ਲੱਗਦੇ ਨੇ ਗੁੜ ਡਲੀਆਂ। ਓ ਵਾਹ ਜੀ ਵਾਹ।
ਆ ਤੇਰੇ ਤੋਂ ਬਗੈਰ ਬਾਬਾ ਕੌਣ ਸਾਡਾ ਦਰਦੀ, ਹਰ ਵੇਲੇ ਦਰ ਉੱਤੇ ਹਾਜ਼ਰੀਆਂ ਭਰਦੀ। ਉਹ ਤੇਰੇ ਤੋਂ ਬਗੈਰ ਬਾਬਾ ਕੌਣ ਸਾਡਾ ਦਰਦੀ, ਹਰ ਵੇਲੇ ਦਰ ਉੱਤੇ ਹਾਜ਼ਰੀਆਂ ਭਰਦੀ। ਮੇਰੇ ਪਾਰ ਲਗਾ ਦਿੱਤੇ ਬੇੜੇ, ਲੱਗਦੇ ਨੇ ਗੁੜ ਡਲੀਆਂ। ਮਿੱਠੇ ਬੋਲ ਫ਼ਕੀਰਾਂ ਤੇਰੇ ਲੱਗਦੇ ਨੇ ਗੁੜ, ਆ ਮਿੱਠੇ ਬੋਲ ਫ਼ਕੀਰਾਂ ਤੇਰੇ।
ਲੱਗਦੇ ਨੇ ਗੁੜ ਡਲੀਆਂ, ਲੱਗਦੇ ਨੇ ਗੁੜ ਡਲੀਆਂ। ਓ ਵਾਹ ਜੀ, ਆ ਜੀ ਓਏ।
ਆਉ ਮਾਰੀਆਂ ਸੀ ਵਾਜਾਂ ਵੇ ਬੁਲਾਇਆ ਕਿਉਂ ਨਹੀਂ ਬੋਲਦਾ, ਉਹ ਦਿਲ ਵਾਲੀ ਕੁੰਡੀ ਦੱਸ ਕਾਸ ਤੋਂ ਨਹੀਂ ਖੋਲਦਾ। ਉਹ ਮਾਰੀਆਂ ਸੀ ਵਾਜਾਂ ਵੇ ਬਲਾਇਆ ਕਿਉਂ ਨਹੀਂ ਬੋਲਦਾ। ਉਹ ਦਿਲ ਵਾਲੀ ਕੁੰਡੀ ਦੱਸ ਕਾਸ ਤੋਂ ਨਹੀਂ ਖੋਲਦਾ। ਸਾਡੇ ਫੁੱਲਾਂ ਨਾਲ ਭਰ ਗਏ ਨੇ ਵਿਹੜੇ, ਲੱਗਦੇ ਨੇ ਗੁੜ ਡਲੀਆਂ, ਮਿੱਠੇ ਬੋਲ ਫਕੀਰਾਂ ਤੇਰੇ ਲੱਗਦੇ ਮਿੱਠੇ ਬੋਲ ਫਕੀਰਾਂ ਤੇਰੇ
ਨੇ ਗੁੜ ਡਲੀਆਂ, ਲੱਗਦੇ ਨੇ ਗੁੜ ਡਲੀਆਂ।
ਓ ਮਿੱਠੇ ਬੋਲ ਫਕੀਰਾਂ ਤੇਰੇ
ਲੱਗਦੇ ਨੇ ਗੁੜ ਡਲੀਆਂ।
ਵਾਜਾਂ ਮਾਰਦੀ ਫਕੀਰਾ ਤੈਨੂੰ, ਛੇਤੀ ਪੌਣ ਜਾ ਫਕੀਰਾ ਵਾਜਾਂ ਮਾਰਦੀ, ਰੋਜੇ ਤੇ ਸੰਗਤ ਖੜ ਕੇ। ਛੇਤੀ ਪੌਣ ਜਾ ਫਕੀਰਾ ਵਾਜਾਂ ਮਾਰਦੀ, ਰੋਜੇ ਤੇ ਸੰਗਤ ਖੜ ਕੇ। ਓ ਤੇਰੀ ਪੌਣ ਵਰੋਲੇ ਵਰਗੀ ਸਿਰ ਤੇ ਮਾਰ ਘਰਾੜਾ ਚੜ ਗਈ ਤੇਰੀ। ਓ ਤੇਰੀ ਪੌਣ ਵਰੋਲੇ ਵਰਗੀ ਸਿਰ ਤੇ ਮਾਰ ਘਰਾੜਾ ਚੜ ਗਈ। ਬਾਬਾ ਕਲਮੇ ਨਬੀ ਵਾਲੇ ਪੜ੍ਹ ਕੇ, ਰੋਜੇ ਤੇ ਸੰਗਤ ਖੜ ਕੇ ਵਾਜਾਂ ਮਾਰਦੀ ਫਕੀਰਾ। ਉਹ ਛੇਤੀ ਪੌਣ ਜਾ ਫਕੀਰਾ ਵਾਜਾਂ ਮਾਰਦੀ, ਰੋਜੇ ਤੇ ਸੰਗਤ ਖੜ ਕੇ। ਛੇਤੀ ਪੌਣ ਜਾ ਫਕੀਰਾ ਵਾਜਾਂ ਮਾਰਦੀ, ਰੋਜੇ ਤੇ ਸੰਗਤ ਖੜ ਕੇ।
ਹਾਂਜੀ ਹੋ ਜੀ। ਉਹ ਆਈਆਂ ਦੁਬਾਰੇ ਕੁਝ ਕਰ ਵੇ ਬਾਵਿਆ, ਆਈਆਂ ਦੁਬਾਰੇ ਕੁਝ ਕਰ ਵੇ ਨਿੱਕਿਆ, ਚੱਲੇ ਤੇਰੀ ਪਾਉਣ ਲੱਗੇ, ਚੱਲੇ ਤੇਰੀ ਪਾਉਣ ਲੱਗੇ ਡਰ ਵੇ ਨਿੱ, ਚੱਲੇ ਤੇਰੀ ਪਾਉਣ ਲੱਗੇ, ਉਹ ਚੱਲੇ ਤੇਰੀ ਪਾਉਣ ਲੱਗੇ।
ਡਰ ਵੇ ਨਿੱਕਿਆ, ਡਰ ਵੇ ਨਿੱਕਿਆ, ਡਰ ਵੇ ਨਿੱਕਿਆ। ਆ ਲਿਆ ਆ ਕਿੱਥੇ ਸੌ ਗਿਆ ਆ ਢੋਲ ਕੇ ਆ ਛੜੇ ਜਵਾਨਾ।
ਆਉਣ ਦੇ। ਉਹ ਕਾਲੀ ਪਾਉਣ ਗਈ, ਉਹ ਕਾਲੀ ਪਾਉਣ ਗਈ, ਕਾਲੀ ਪਾਉਣ ਗਈ ਪੰਡਾਲ ਵਿੱਚ ਤੇਰੇ ਸਾਧ ਮੇਰੇ ਨਿੱਕੇ ਨਾ, ਕਾਲੀ ਪਾਉਣ ਗਈ ਪੰਡਾਲ ਵਿੱਚ ਤੇਰੇ ਸਾਧ ਮੇਰੇ ਨਿੱਕੇ ਨਾ, ਕਾਲੀ ਪਾਉਣ ਗਈ ਪੰਡਾਲ ਵਿੱਚ ਤੇਰੇ ਸਾਧ ਮੇਰੇ ਨਿੱਕੇ ਨਾ। ਏ ਉਹ ਬੱਲੇ ਬੱਲੇ ਬਾਵਿਆ ਤੇਰੇ ਤੇਰੀ ਪੌਣ ਮਾਰ ਗਈ ਗੇੜੇ, ਉਹ ਬੱਲੇ ਬੱਲੇ ਬਾਵਿਆ ਤੇਰੇ ਤੇਰੀ ਪੌਣ ਮਾਰ ਗਈ ਗੇੜੇ, ਬੱਲੇ ਬੱਲੇ ਬਾਵਿਆ, ਉਹ ਬੱਲੇ ਬੱਲੇ ਬਾਵਿਆ, ਆ ਬੱਲੇ ਬੱਲੇ ਬਾਵਿਆ ਤੇਰੇ ਤੇਰੀ ਹਾਈ ਲੈਲਾ।
ਆਲ ਆਲ ਆਲ। ਬੋਲ ਜੈਕਾਰਾ ਗੱਜ ਵੱਜ ਕੇ ਜੋੜੇ ਜੰਡਾਂ ਵਾਲੇ ਗੀਤ ਬੋਲਦਾ। ਬੋਲ ਜੈਕਾਰਾ ਗੱਜ ਵੱਜ ਕੇ ਪੌਣਾ ਹਰੀ ਦਾ। ਬੋਲ ਜੈਕਾਰਾ ਗੱਜ ਵੱਜ ਕੇ ਨੌ ਨਾਥਾਂ ਦਾ। ਬੋਲ ਜੈਕਾਰਾ ਗੱਜ ਵੱਜ ਕੇ 84 ਸਿੱਧਾਂ ਦਾ। ਬੋਲ ਜੈਕਾਰਾ ਗੱਜ ਵੱਜ ਕੇ ਗੁਰੂ ਗੋਰਖਨਾਥ ਦਾ। ਬੋਲ ਜੈਕਾਰਾ ਗੱਜ ਵੱਜ ਕੇ ਸ਼ਿਵ ਭੋਲੇ ਮਹਾਰਾਜ ਦਾ। ਬੋਲ ਜੈਕਾਰਾ ਗੱਜ ਵੱਜ ਕੇ ਬਾਪੂ nikkasadh ਦਾ। ਬੋਲ ਜੈਕਾਰਾ ਗੱਜ ਵੱਜ ਕੇ ਸਾਧ ਕਾਲੀ ਕੰਬਲੀ ਵਾਲੇ ਦਾ। ਬੋਲ ਜੈਕਾਰਾ ਗੱਜ ਵੱਜ ਕੇ ਬਾਬੇ ਪ੍ਰੀਤਮ ਦਾ। ਬੋਲ ਜੈਕਾਰਾ ਗੱਜ ਵੱਜ ਕੇ ਬਾਪੂ ਨੰਦ ਦਾਸ ਦਾ। ਬੋਲ ਜੈਕਾਰਾ ਗੱਜ ਵੱਜ ਕੇ ਧੂਣੇ ਵਾਲੇ ਸੰਤਾਂ ਦਾ। ਬੋਲ ਜੈਕਾਰਾ ਗੱਜ ਵੱਜ ਕੇ ਡੇਰੇ ਵਾਲੇ ਸੰਤਾਂ ਦਾ। ਬੋਲ ਜੈਕਾਰਾ ਗੱਜ ਵੱਜ ਕੇ ਧੂਣੇ ਵਾਲੇ ਸਾਧਾਂ ਦਾ। ਬੋਲ ਜੈਕਾਰਾ ਗੱਜ ਵੱਜ ਕੇ ਗੁਰੂ ਰੂਪ ਸਾਧ ਸੰਗਤ ਦਾ। ਬੋਲ ਜੈਕਾਰਾ ਗੱਜ ਵੱਜ ਕੇ ਸਾਜੀਆਂ ਨਵਾਜੀਆਂ ਦਾ। ਬੋਲ ਜੈਕਾਰਾ ਮਾਂ ਮਸਾਣੀ ਚਾਰ ਕੂਟ ਦੀ ਰਾਣੀ ਦਾ। ਬੋਲ ਮੇਰੇ ਜੈਕਾਰਾ ਮੇਰੇ ਗੁਰੂ ਸਾਈਂ ਦੇ ਨਾਂ ਦਾ। ਬੋਲ ਜੈਕਾਰਾ ਬਾਪੂ ਸੰਤੇ ਦਾ। ਕਹਿ ਭਾਈ।
1 2 3 4 ਚੱਕ। ਸੋਹਣਿਆ ਫਕੀਰਾ ਤੇਰਾ ਨਾਂ ਦੱਸ ਜਾ, ਸੋਹਣਿਆ ਫਕੀਰਾ ਤੇਰਾ ਨਾਂ ਦੱਸ ਜਾ, ਝੜਕੀ ਨੂੰ ਜਾਂਦਾ ਕਿਹੜਾ, ਝੜਕੀ ਨੂੰ ਜਾਂਦਾ ਕਿਹੜਾ ਰਾਹ ਦੱਸ ਜਾ, ਝੜਕੀ ਨੂੰ ਜਾਂਦਾ ਕਿਹੜਾ ਰਾਹ ਦੱਸ ਜਾ, ਝੜਕੀ ਨੂੰ ਜਾਂਦਾ ਕਿਹੜਾ ਰਾਹ ਦੱਸ ਜਾਵੇ। ਹਾਈ
ਜੈਕਾਰਾ ਮਹਾਮਾਈ ਭੱਦਰਕਾਲੀ, ਜੈਕਾਰਾ ਬਾਬੇ ਕਾਲ ਭੈਰੋ ਦਾ।
ਸਦਾ।
ਬੋਲ ਜੈਕਾਰਾ ਬਾਪੂ ਬਚਨੇ ਦਾ। ਬੋਲ ਜੈਕਾਰਾ ਮਾਂ ਪ੍ਰਤਾਪ ਕੌਰ ਦਾ।
ਸਦਾ।
ਬੋਲ ਜੈਕਾਰਾ ਬਾਈ ਗੁਰਲਾਲ ਦਾ।
ਸਦਾ।
ਬੋਲ ਜੈਕਾਰਾ ਸੱਚੇ ਦਰਬਾਰ ਦਾ।
ਸਦਾ।
ਬੋਲ ਜੈਕਾਰਾ ਜੈਕਾਰਾ ਸੱਚੇ ਦਰਬਾਰ ਦਾ।
ਸਦਾ।
ਬੋਲ ਜੈਕਾਰਾ ਬਾਬਾ ਭੈਰੋਂ ਛੜੀਆ ਛੱਤੀ ਪੌਣਾ ਦੇ ਗਵਾਨ ਦਾ।
ਸਦਾ।
ਬੋਲ ਜੈਕਾਰਾ ਬਾਬੇ ਸੈਯਦ ਪੀਰ ਦਾ।
ਸਦਾ।
ਬੋਲ ਸੰਗਤੇ ਸੱਚੇ ਦਰਬਾਰ ਕੀ।
ਸਦਾ।
ਬੋਲੋ ਆਪੋ ਆਪਣੇ ਮਾਤ ਪਿਤਾ ਕੀ।
ਸਦਾ।
ਕਹਿੰਦਾ ਭਾਈ ਸ਼ੇਰੋ, ਕਰ ਹੁਕਮ ਘਰ ਦੇ ਜੀਆਂ ਦਾ, ਪਰਿਵਾਰ ਦਾ। ਕਹਿੰਦਾ ਭਾਈ ਓਏ, ਮਾਲਕ ਦੀ ਕਚਹਿਰੀ ਚੋਂ ਹੁਕਮ ਲੈਣ ਤੋਂ ਪਹਿਲਾਂ, ਦਾਤੇ ਦਾ ਵਚਨ ਲੈਣ ਤੋਂ ਪਹਿਲਾਂ, ਇਸ ਘਰ ਦੇ ਮੈਂਬਰਾਂ ਨੂੰ, ਇਸ ਨਗਰ ਖੇੜੇ ਨੂੰ ਤੇ ਗੁਰੂ ਇਕੱਠੀ ਹੋਈ ਸਾਧ ਸੰਗਤ ਨੂੰ ਬਾਬੇ ਖੇਤਪਾਲ ਤੇ ਮਾਂ ਮਸਾਣੀ ਰਾਣੀ ਦੇ ਇਸ ਭੰਡਾਰੇ ਦੀਆਂ ਕਹਿੰਦਾ ਲੱਖ ਲੱਖ ਵਧਾਈਆਂ ਹੋਣ ਸ਼ੇਰੋ।
ਕਹਿੰਦਾ ਮਾਲਕ ਅੱਗੇ ਅਰਜ਼ੀ ਰਹੂਗੀ, ਇਹ ਫਰਿਆਦ ਰਹੂਗੀ, ਐਸ ਘਰ ਨੂੰ, ਇਸ ਪਰਿਵਾਰ ਨੂੰ, ਐਸ ਨਗਰ ਖੇੜੇ ਨੂੰ ਤੇ ਗੁਰੂ ਦੇ ਨਾਂ ਤੇ ਇਕੱਠੀ ਹੋਈ ਸਾਧ ਸੰਗਤ ਨੂੰ ਮਹਾਮਾਈ ਖੁਸ਼ੀਆਂ ਨਾਲ ਨਵਾਜੇ, ਮਿੱਠੀਆਂ ਮੁਰਾਦਾਂ ਦੇਵੇ ਭਾਈ। ਕਹਿ ਸੇਵਾ।
1 2 3। ਸੋਹਣਿਆ ਫਕੀਰਾ ਤੇਰਾ ਨਾਂ ਦੱਸ ਜਾ, ਸੋਹਣਿਆ ਫਕੀਰਾ ਤੇਰਾ ਨਾਂ ਦੱਸ ਜਾ, ਓ ਚਰਖੀ ਨੂੰ ਜਾਂਦਾ ਕਿਹੜਾ, ਚਰਖੀ ਨੂੰ ਜਾਂਦਾ ਕਿਹੜਾ ਰਾਹ ਦੱਸ ਜਾ, ਚਰਖੀ ਨੂੰ ਜਾਂਦਾ ਕਿਹੜਾ ਹਾਈ ਲਾਇਲਾ।
ਬੋਲ ਜੈਕਾਰਾ ਗੱਜ ਵੱਜ ਕੇ ਬਾਪੂ nikkasadh ਦਾ।
ਸਦਾ ਹੀ।
ਬੋਲ ਜੈਕਾਰਾ ਸਾਧ ਕਾਲੀ ਕੰਬਲੀ ਵਾਲੇ ਦਾ।
ਸਦਾ ਹੀ।
ਕਹਿੰਦਾ ਭਾਈ ਓਏ, ਭਾਗਾਂ ਭਰਿਆ ਇਹ ਦਿਨ ਤੇ ਭਾਗਾਂ ਭਰਿਆ ਇਹ ਰਾਤ ਆਈ ਹੈ। ਗੱਲ ਮਾਲਕ ਦੇ ਨਾਂ ਤੇ ਹੋਣੀ ਹੈ, ਜੋ ਸੱਚ ਹੈ ਉਹ ਸੱਚ ਕਹਿ ਦਿਓ, ਜੋ ਝੂਠ ਹੈ ਉਹ ਝੂਠ ਕਹਿ ਦਿਓ। ਠੀਕ ਹੈ ਭਾਈ। ਸਭ ਤੋਂ ਪਹਿਲਾਂ ਇਹ ਗੱਲ ਦੱਸਿਓ ਜੀ, ਜਦੋਂ ਦੇ ਬਾਬੇ nikkasadh ਦੇ ਧੂਣੇ ਤੇ ਜਾ ਢੁਕੇ ਹੋ, ਉਸ ਤੋਂ ਬਾਅਦ ਤੁਹਾਡੇ ਘਰ ਦੀ ਦਿਸ਼ਾ ਬਦਲੀ ਹੈ ਕਿ ਵਿਗੜੀ ਹੈ? ਇਹ ਦੱਸੋ, ਤੁਹਾਡਾ ਘਰ ਕੋਈ ਸੁਧਰਿਆ ਹੈ ਜਾਂ ਵਿਗੜ ਗਿਆ? ਤੁਹਾਡੇ ਘਰ ਦਾ ਸੁਧਰ ਗਿਆ? ਇੱਕ ਕੋਠੇ ਤੋਂ ਬਾਬੇ ਨੇ ਕਿੱਥੇ ਲਿਆ ਕੇ ਬਹਾਤਾ। ਕਮਾਈ ਤਾਂ ਤੁਹਾਡੀ ਲੱਗੀ ਹੈ, ਮੇਰੇ ਬਾਬੇ ਦੀ ਥੋੜੀ ਲੱਗੀ ਹੈ। ਬੋਰੀ ਤਾਂ ਸਿੱਟ ਨਹੀਂ ਗਿਆ ਬਾਬਾ, ਖੋਲਿਆ ਤਾਂ ਰਾਹ ਮਾਲਕ ਨੇ। ਇੱਕ ਜਗ੍ਹਾ ਤੋਂ ਇਸ ਜਗ੍ਹਾ ਤੇ ਆ ਗਏ ਜਿੱਥੇ ਕਦੇ ਸੋਚਿਆ ਹੀ ਨਹੀਂ, ਹਨਾ? ਗੁੱਸਾ ਨਹੀਂ ਕਰਨਾ, ਗੱਲ ਲਾ ਕੇ ਨਹੀਂ, ਇਹ ਗੱਲ ਮਾਲਕ ਦੇ ਨਾਂ ਤੇ ਹੈ, ਗੱਲ ਮਾਲਕ ਦੀ ਕਚਹਿਰੀ ਦੀ ਹੈ, ਗੱਲ ਆਸਥਾ ਤੇ ਵਿਸ਼ਵਾਸ ਦੀ ਹੈ। ਇੱਟ ਤੇ ਕਰ ਲਓ ਉਹ ਵੀ ਪਾਰ ਲਾਉਂਦੀ ਹੈ, ਬੰਦੇ ਤੇ ਲਾ ਲਓ, ਵੈਸੇ ਬੰਦਾ ਕਿਸੇ ਦੇ ਵਿਸ਼ਵਾਸ ਕਰਨ ਯੋਗ ਹੈ ਨਹੀਂ ਹੁੰਦਾ। ਮੇਰੇ ਤੇ ਵੀ ਨਾ ਬਾਹਲਾ ਕਰੋ ਜੀ।
1 2 3 4 ਚੱਕ। ਤੇਰੇ ਦਰਬਾਰ ਉੱਤੇ ਆਉਣਾ ਔਖਾ ਏ, ਤੇਰੇ ਦਰਬਾਰ ਉੱਤੇ ਆਉਣਾ ਔਖਾ ਏ, ਤੈਨੂੰ ਕਿਹੜਾ ਫਕਰਾ ਬਣਾਉਣਾ ਸੌਖਾ ਏ। ਆ ਤੇਰੇ ਦਰਬਾਰ ਉੱਤੇ ਆਉਣਾ ਔਖਾ ਏ, ਆਉਣਾ ਔਖਾ ਏ, ਤੈਨੂੰ ਕਿਹੜਾ ਫਕਰਾ ਮਨਾਉਣਾ ਸੌਖਾ ਏ।
ਕਿਹੜੀ ਜਗ੍ਹਾ ਰਹਿਣਾ ਏ ਤੂੰ ਥਾਂ ਦੱਸ ਜਾ, ਕਿਹੜੀ ਜਗ੍ਹਾ ਰਹਿਣਾ ਏ ਤੂੰ ਥਾਂ ਦੱਸ ਜਾ, ਝੜਕੀ ਨੂੰ ਜਾਂਦਾ ਕਿਹੜਾ, ਝੜਕੀ ਨੂੰ ਜਾਂਦਾ ਕਿਹੜਾ ਰਾਹ ਦੱਸ ਜਾ, ਝੜਕੀ ਨੂੰ ਜਾਂਦਾ ਕਿਹੜਾ ਰਾਹ ਦੱਸ ਜਾ ਵੇ।
ਸੱਚੀ ਸੱਚੀ ਦੱਸਿਓ ਜੀ, ਕਿੰਨੇ ਚਿਰ ਬਾਅਦ ਜਾਂ ਕਿੰਨੇ ਟਾਈਮ ਬਾਅਦ ਇਹ ਸਬੱਬ ਵਾਲੀ ਰਾਤ ਆਈ ਹੈ? ਤੇਰੀ ਭਾਈ ਸੇਵਾਦਾਰ ਆਪਦੀ ਸੁਰਤ ਤਾਂ ਨਹੀਂ ਵੇਖਿਆ ਕੰਮ। ਪਤਾ ਸਾਰਾ ਹੈ ਕਿਹਨੂੰ ਮੰਨਦੇ ਆ, ਕੀ ਕਰਦੇ ਆ, ਕੋਈ ਭੁਲੇਖਾ ਨਹੀਂ ਹਨਾ, ਪਰ ਗੱਲ ਸਿੱਧੇ ਰਾਹ ਪੈਣ ਦੀ ਹੈ। ਦੇਖੋ ਮੈਂ ਗੱਲਾਂ ਬਾਹਲੀਆਂ ਨਹੀਂ ਕਰਨੀਆਂ, ਕੋਈ ਪੁੱਛ ਨਹੀਂ ਕੱਢਣੀ, ਹੁਕਮ ਮਾਲਕ ਦੇ ਹੀ ਲੈਣੇ ਆ। ਦੋ ਚਾਰ ਗੱਲਾਂ ਤੁਹਾਨੂੰ ਕਹਿਣੀਆਂ, ਉਹ ਆਪਦੀ ਝੋਲੀ ਪਾ ਲਓ ਜੇ। ਅੱਲਾ ਅੱਲਾ ਖੈਰ ਸੱਲਾ, ਫੜੋ ਪੀਰ ਦਾ ਪੱਲਾ, ਤੁਹਾਡੇ ਬੇੜੇ ਪਾਰ। ਸਮਝ ਆਈ? ਨੰਬਰ 1, ਕਿਸੇ ਵਹਿਮ ਤੇ ਭਰਮ 'ਚ ਨਹੀਂ ਪੈਣਾ। ਸੱਚੀ ਸੁੱਚੀ ਆਪਦਾ ਕੰਮ ਕਿਰਤ ਕਰਨੀ ਹੈ, ਜੋਤ ਜਗਾਉਣੀ ਹੈ, ਦਿਨ ਦੇ ਦਿਨ ਜਗਾਉਣੀ ਹੈ, ਚਾਹੇ ਮਹੀਨੇ ਤੋਂ ਜਗਾ ਲਓ ਜੀ, ਠੀਕ ਹੈ। ਲਗਾਤਾਰ 11 ਦਿਨ ਤਾਂ ਚੱਲਣ ਦੋ ਜੇ, ਇਹ ਤੋਂ ਬਾਅਦ ਭਾਵੇਂ ਮਹੀਨੇ ਤੋਂ ਜਗਾ ਲਓ ਜੀ, ਹਨਾ। ਇਹ ਨਹੀਂ ਸੋਚਣਾ ਵੀ ਅੱਜ ਅਸੀਂ ਜੋਤ ਨਹੀਂ ਲਾਈ ਤੇ ਖਰੇ ਸਾਡਾ ਬਾਬਾ ਮਾਤਾ ਨਾਲ ਰੁੱਸ ਜੇ। ਕੋਈ ਨਹੀਂ ਰੁੱਸਦਾ, ਆਪਦੀ ਕਿਰਤ ਕਰੋ, ਤੁਹਾਡੀ ਕਿਰਤ ਦੇ ਵਿੱਚ ਰੱਬ। ਦੂਜੀ ਗੱਲ, ਕੋਈ ਕੁਛ ਕਹੀ ਜਾਵੇ ਵੀ ਇਹ ਬਾਬਾ ਖੇਤਪਾਲ ਕਿੱਥੋਂ ਲਿਆਏ ਤੁਸੀਂ, ਮਾਤਾ ਕਿੱਥੋਂ ਲਿਆਏ, ਇਹ ਤੁਹਾਡੇ ਘਰ ਦੇ ਹੀ ਫਕੀਰ ਆ ਭਾਈ, ਕਿਉਂਕਿ ਇਹਨਾਂ ਬਿਨਾਂ ਤੁਹਾਡੀ ਤੰਦ ਨਹੀਂ ਸੁਲਝਦੀ ਸੀ। ਮੈਂ ਤਾਂ ਜ਼ੋਰ ਲਾ ਲਿਆ ਸੀ, ਸਮਝਦੇ ਹੋ? ਹੁਣ ਮੈਨੂੰ ਇਹ ਦੱਸੋ, ਜਿੱਦੇ ਦਾ ਬਾਬੇ ਦਾ ਤੁਸੀਂ ਗਹਿਣਾ ਚੱਕ ਕੇ ਰੱਖ ਲਿਆ, ਕਰ ਲਿਆ, ਤੁਹਾਡਾ ਬੇਟਾ ਫਰਕ ਪੈ ਗਿਆ ਜਾਂ ਨਹੀਂ ਪਿਆ? ਪੈ ਗਿਆ। ਆ ਕਰਕੇ ਸਵਾ ਮਹੀਨੇ ਬਾਅਦ ਮਾਤਾ ਦੇ ਜਾ ਕੇ ਧੁਰ ਮੱਥਾ ਟੇਕਿਓ ਜੇ, ਮੁੰਡੇ ਦਾ ਮੱਥਾ ਟਿਕਾ ਲਿਓ, ਜੋ ਉਹਦਾ ਵੀ ਟਿਕਾ ਲਿਓ, ਦੋਨੇ ਬੱਚਿਆਂ ਦਾ ਮੱਥਾ ਟਿਕਾ ਲਿਓ ਜੇ, ਇਹਨਾਂ ਬੱਚਿਆਂ ਨੂੰ ਕੋਈ ਸਰੀਰ ਤੇ ਦਿੱਕਤ ਨਹੀਂ ਆਉਂਦੀ। ਤੇ ਨਾ ਆਵੇ ਕੁੜੀਏ ਤੈਨੂੰ ਤਾਂ ਫਿਰ ਆਉਣੀ ਕੀ, ਤੂੰ ਤਾਂ ਦਿੱਕਤਾਂ ਪਾ ਦੇਂਗਾ ਇਹਨਾਂ ਨੂੰ। ਸੱਚੀ ਹੈ? ਕਹਿ।
1 2 3 4 ਚੱਕ। ਕੰਨਾਂ ਵਿੱਚ ਮੁੰਦਰਾਂ ਬਲੌਰੀ ਪਾ ਕੇ।
ਸਰੀਰ ਮੇਰਾ ਵੀ ਨਹੀਂ ਸਹੀ, ਬਾਹਲਾ ਟਾਈਮ ਮੇਰੇ ਤੋਂ ਵੀ ਨਹੀਂ ਰੁਕੀਦਾ।
ਘਰ ਦੇ ਵਿੱਚ ਆਪਦੇ ਮਾਲਕ ਦੇ ਨਾਂ ਦਾ ਗੁਣਗਾਨ ਕਰਨਾ, ਜਿੰਨਾ ਹੋ ਸਕੇ ਪੁੰਨ ਕਰਨਾ ਗਊ ਗਰੀਬ ਦਾ, ਹਨਾ। ਤੁਹਾਡੇ ਘਰ ਦੇ ਵਿੱਚ ਕੋਈ ਮੰਗਣ ਵਾਲਾ ਆ ਗਿਆ, ਕੋਈ ਤੁਰਿਆ ਫਿਰਦਾ ਆ ਗਿਆ, ਭਾਵੇਂ ਤੁਹਾਡੇ ਘਰੇ ਮਿਰਚ ਆ ਤੇ ਉਹਨੂੰ ਮਿਰਚ ਨਾਲ ਰੋਟੀ ਜ਼ਰੂਰ ਖਵਾਉਣੀ ਹੈ। ਭਾਵੇਂ ਲੱਖ ਅਗਲਾ ਕਹੇ ਮੈਂ ਨਹੀਂ ਖਾਂਦਾ, ਕਿ ਬਈ ਅਸੀਂ ਤਾਂ ਖਵਾ ਕੇ ਘੱਲਾਂ, ਨਹੀਂ ਤੂੰ ਨਾ ਆਉਂਦਾ। ਜੇ ਰੋਟੀ ਖਵਾਉਣਾ ਵੀ ਗੁਨਾਹ ਤੇ ਫਿਰ ਤਾਂ ਗੁਨਾਹ ਹੋ ਗਿਆ। ਘਰੇ ਆਏ ਕਿਸੇ ਨੂੰ ਭੁੱਖਾ ਨਹੀਂ ਮੋੜਨਾ, ਹਨਾ। ਪੁੰਨ ਕਰਦੇ ਜਾਣਾ, ਗਊ ਦਾ ਜਿੱਥੇ ਪੁੰਨ ਮਿਲੇ ਉੱਥੇ ਗਊ ਦਾ ਕਰ ਦਿਓ। ਇੰਨਾ ਕੰਮ ਕਰਦੇ ਜਾਣਾ। ਅੱਜ ਤੋਂ ਸਹੀ 41 ਦਿਨਾਂ ਬਾਅਦ ਇਸੇ ਘਰ ਦੀ ਜਿਹੜੀ ਰੌਣਕ ਹੈ ਦੁੱਗਣੀ ਨਾ ਹੋ ਜੇ ਤੇ ਘਰ ਦੀ ਐਨ ਮਹਿਫਲ ਨਾ ਲੱਗ ਜੇ ਤੇ ਫਿਰ ਜਾਣੇ ਹੋਵੇ ਵੀ ਸਾਡੇ ਘਰੇ ਕੋਈ ਫਕੀਰ ਵੀ ਬੌੜੀ ਹੈ, ਮਾਤਾ ਵੀ ਬੌੜੀ ਹੈ। ਸਮਝਦੇ ਹੋ? ਦਿਲ ਟਿਕਾਣੇ ਰੱਖ ਕੇ ਆਪਦੇ ਘਰ ਦੇ ਵਿੱਚ ਆਪਦੀ ਕਿਰਤ ਕਰਨੀ ਹੈ। ਹੋਰ ਕੋਈ ਮੈਨੂੰ ਐ ਤਾਂ ਹੈ ਨਹੀਂ ਵੀ ਮਾਤਾ ਤੜਕੇ ਨੂੰ ਬੋਰੀ ਬੰਨ ਜੂਗੀ ਤੇ ਤੁਸੀਂ ਚੱਕ ਲਓ ਜੀ, ਨਹੀਂ ਕਰਨਾ ਕੰਮ ਹੈ। ਪਰ ਜਿਹੜੀਆਂ ਤੁਹਾਡੇ ਘਰੇ ਬਿਨ ਮਤਲਬ ਮੁਸੀਬਤਾਂ ਦਿੱਕਤਾਂ ਆਉਂਦੀਆਂ ਉਹ ਅੱਜ ਤੋਂ ਕੱਟੀਆਂ ਗਈਆਂ। ਜਿਹੜਾ ਤੁਸੀਂ 45,000 ਰੁਪਿਆ ਲਾਤਾ ਨਾ, ਤੇ ਜੇ 45 ਦਿਨਾਂ ਦੇ ਵਿੱਚ 90 ਨਾ ਬਣ ਕੇ ਆਵੇ, ਮਸਾਧ ਦਾ ਪੁੱਤ ਕੌਣ ਹੈ? ਸਮਝ ਆ ਗਈ? ਦਾਰੂ ਤਾਂ ਨਹੀਂ ਪੀਂਦਾ ਸੇਵਾ ਤੇਰਾ ਹੈ? ਲਾ ਲਈ ਦੀ ਮੇਰੇ ਵਰਗੇ, ਮੈਂ ਤਾਂ ਪੂਈ ਪੂ ਲੈਣਾ, ਮੇਰੇ ਵਰਗਾ ਨਾ ਬਣੀ। ਜੋਤ ਜਗਾਉਣੀ ਹੈ 11 ਦਿਨ ਮਾਲਕ ਦੀ ਨੇ ਹੁਕਮ ਲਾਇਆ, 11 ਦਿਨ ਹੀ ਤੇਲ ਪਾਉਣਾ। ਜੋ ਤੁਸੀਂ ਮੰਗਿਆ ਉਹ ਤੁਹਾਨੂੰ ਮਿਲਿਆ। ਇਹ ਤਾਂ ਹੈ ਨਹੀਂ ਵੀ ਅੱਜ ਤੁਸੀਂ ਕਿਹਾ ਇਹੋ ਤੇ ਤੁਸੀਂ ਰੋਂਦੇ ਫਿਰਦੇ ਆ, ਤੁਹਾਨੂੰ ਮਿਲਿਆ ਨਹੀਂ। ਜੇ ਮਾਲਕ ਨੇ, ਮਹਾਮਾਈ ਨੇ ਇਹ ਟਾਈਮ ਲਿਆਂਦਾ ਅੱਜ ਦਾ, ਤੇ ਪਹਿਲਾਂ ਤੁਹਾਨੂੰ ਟਾਈਮ ਜੋਗੇ ਕੀਤਾ। ਹਾਂ ਪੁੱਛੋ ਤੇ ਚੰਗੀ ਗੱਲ, ਇਹ ਮਾੜੀ ਹੈ। ਤੂੰ ਇੱਕ ਮੰਗਿਆ ਤੈਨੂੰ ਤਿੰਨ ਤਿੰਨ ਮਿਲ ਗਏ, ਹੁਣ ਤੂੰ ਇੱਕ ਹੋਰ ਮੰਗ ਲਈ ਤੈਨੂੰ ਚਾਰ ਦੀਵਾਰੀ ਕਰ ਦੂ, ਹਨਾ। ਕਰਨੀ ਗੁੜੀਆ ਕਿਰਤ ਹੈ, ਕਮਾਈ ਕਰਨੀ ਹੈ, ਕਮਾਈ 'ਚ ਵਾਧਾ ਹੁੰਦਾ ਜਾਊਗਾ, ਬਰਕਤ ਪੈਂਦੀ ਜਾਊਗੀ। ਇੱਕ ਵਿਸ਼ਵਾਸ ਹੈ, ਰੱਬ ਕਦੇ ਕਿਸੇ ਨੇ ਨਹੀਂ ਵੇਖਿਆ। ਜੇ ਆਪਾਂ ਮਾਤਾ ਦੀ ਤਸਵੀਰ ਰੱਖ ਲਈ ਤੇ ਮਾਤਾ ਬੋਲਦੀ ਨਹੀਂ, ਉਹਦੇ 'ਚੋਂ ਆਪਣਾ ਵਿਸ਼ਵਾਸ, ਜਿਹਦੀ ਨਿਹਚਾ ਤੇ ਭਰੋਸਾ ਉਹਦਾ ਬੇੜਾ ਪਾਰ ਹੈ। ਗਿਆਨ ਦਾ ਗਮ ਕੋਈ ਨਹੀਂ, ਆਇਆਂ ਨੂੰ ਜੀ ਆਇਆਂ ਕੋਈ ਨਹੀਂ, ਆਇਆਂ ਦੀ ਖੁਸ਼ੀ ਕੋਈ ਨਹੀਂ, ਹਨਾ। ਇਹ ਦੁਨੀਆਦਾਰੀ ਹੈ, ਐਂ ਚੱਲਦੀ ਰਹਿਣੀ ਹੈ। ਇਹ ਕੁੱਤੇ 'ਚ ਕੁੱਤਾ ਐਂ ਵੱਜਦਾ ਰਹਿਣਾ। ਤੁਸੀਂ ਆਪਦਾ ਕੰਮ ਕਰਦੇ ਰਹੋ, ਕਰਮ ਕਰਦੇ ਰਹੋ, ਪੁੰਨ ਕਰਦੇ ਜਾਓ। ਜਿੰਨਾ ਕਰੋਗੇ, ਜੇ ਇੱਕ ਰੋਟੀ ਦਾ ਕਰੋਗੇ ਤੇ ਮਾਲਕ ਤੁਹਾਡੇ ਚੁੱਲ੍ਹੇ ਤੇ ਚਾਰ ਖਰੀਆਂ ਕਰੂਗਾ, ਜੇ ਚਾਰ ਕਰੋਗੇ ਤੇ ਮਾਲਕ 40 ਖਰੀਆਂ ਕਰੂਗਾ। ਜੇ ਨਾ ਕਰੇ, ਮੈਂ ਸਾਧ ਦੇ ਧੂਣੇ ਤੇ ਚੜਨਾ ਛੱਡ ਦੂੰ। ਭੱਜ ਵਾਦਾ ਤੇਰਾ ਕਹਿ।
1 2 3 4।
ਕੰਨਾਂ ਵਿੱਚ ਮੁੰਦਰਾਂ ਬਲੌਰੀ ਪਾ ਕੇ, ਕੰਨਾਂ ਵਿੱਚ ਮੁੰਦਰਾਂ ਬਲੌਰੀ ਪਾ ਕੇ, ਗੱਦੀ ਉੱਤੇ ਖੇਡੇ ਨਿੱਕਿਆ ਤੂੰ ਆ ਕੇ।
ਬੋਲ ਸਕਦੇ ਸੱਚੇ ਦਰਬਾਰ ਕੀ ਆਓ ਭਾਈ, ਮਾਲਕ ਦਾ ਐਸਾ ਹੁਕਮ ਹੈ, ਦਾਤੇ ਦਾ ਐਸਾ ਹੁਕਮ ਹੈ, ਕਹਿੰਦਾ ਜੋ ਸ਼ੱਕਰ ਪਤਾਸੇ ਨਿਆਜਾਂ ਕੜਾਈਆਂ ਭੇਟ ਕਰਤੀਆਂ, ਮਾਲਕ ਕਹਿੰਦਾ ਤਿਲ ਫੁੱਲ ਭੇਟ ਕੀਤਾ ਮਨਜ਼ੂਰ ਹੈ।
ਸਦਾ ਹੀ।
ਸੇਵਾਦਾਰੋ ਭਾਈ ਓਏ, ਰਾਈ ਰਾਈ ਤੇ ਬਾਬੇ ਦੇ ਨਾਂ ਦੀ ਮੋਹਰ ਹੈ।
ਧੰਨ ਧੰਨ। ਧੰਨ।
ਜਿਹੜਾ ਛਕ ਗਿਆ ਉਹ ਵੀ ਤਰ ਗਿਆ, ਜਿਹੜਾ ਛਕਾ ਗਿਆ ਉਹ ਵੀ ਤਰ ਗਿਆ, ਜਿਹੜਾ ਨਿੰਦਿਆ ਕਰ ਗਿਆ ਉਹ ਵੀ ਤਰ ਗਿਆ, ਜਿਹੜਾ ਚੁਗਲੀ ਕਰ ਗਿਆ ਉਹ ਵੀ ਤਰ ਗਿਆ। ਕਹਿੰਦਾ ਜਾਓ ਭਾਈ, ਅੱਜ ਦੀ ਘੜੀ ਇਸ ਘਰ ਦੇ ਵਿੱਚ ਮਹਾਮਾਈ ਦੇ ਨਾਂ ਦੀ ਜਿਹੜੀ ਮੋਹਰ ਲੱਗ ਗਈ, ਕਹਿੰਦਾ ਜਾਂ ਤਾਂ ਉਮਰਾਂ ਦੇ ਕਹਿੰਦਾ ਸੌਦੇ ਹੋ ਗਏ, ਨਹੀਂ ਪੱਟੀ। ਸਾਜੀਆਂ ਦਾ ਸਾਜ਼ ਮਨਜ਼ੂਰ ਹੈ, ਗਾਉਣ ਵਾਲੇ ਦੀ ਆਵਾਜ਼ ਮਨਜ਼ੂਰ ਹੈ, ਚੇਲੇ ਬਾਲਕਿਆਂ ਦੀ ਹਾਜ਼ਰੀ ਮਨਜ਼ੂਰ ਹੈ, ਆਈ ਸੰਗਤ ਦੀ ਚੌਂਕੀ ਮਨਜ਼ੂਰ ਹੈ ਭਾਈ। ਹਾਂ, ਬੋਲ ਸੰਗਤੇ ਸੱਚੇ ਦਰਬਾਰ ਕੀ, ਸੱਚੇ ਦਰਬਾਰ ਕੀ। ਟੇਕ ਕੇ ਮੱਥਾ ਬਹਿ ਜਾਓ।
1 2 3 4 ਚੈੱਕ। ਉਹ ਕੰਨਾਂ ਵਿੱਚ ਮੁੰਦਰਾਂ ਬਲੌਰੀ ਪਾ ਕੇ, ਕੰਨਾਂ ਵਿੱਚ ਮੁੰਦਰਾਂ ਬਲੌਰੀ ਪਾ ਕੇ, ਗੱਦੀ ਉੱਤੇ ਖੇਡੇ ਨਿੱਕਿਆ ਤੂੰ ਆ ਕੇ। ਉਹ ਕੰਨਾਂ ਵਿੱਚ ਮੁੰਦਰਾਂ ਬਲੌਰੀ ਪਾ ਕੇ, ਕੰਨਾਂ ਵਿੱਚ ਮੁੰਦਰਾਂ ਬਲੌਰੀ ਪਾ ਕੇ, ਗੱਦੀ ਉੱਤੇ ਖੇਡੇ ਨਿੱਕਿਆ ਤੂੰ ਆ ਕੇ। ਕਿਹੜੀ ਜਗ੍ਹਾ ਰਹਿਣਾ ਵੇ ਤੂੰ ਥਾਂ ਦੱਸ ਜਾ।
ਸਰੀਰ ਤਾਂ ਮੇਰਾ ਵੀ ਨਹੀਂ ਸਾਥ ਦਿੰਦਾ, ਨਮੂਨੀਆ ਹੋਇਆ। ਮੇਰੇ ਤਾਂ ਕਿਹੜਾ ਪਾਊ, ਮੈਂ ਸਾਰਿਆਂ ਦੇ ਪਾਉਣਾ। ਵੈਸੇ ਪੁੱਛ ਪੱਛ ਦਾ ਕੋਈ ਹੁਕਮ ਹੈ ਨਹੀਂ ਗਾ ਐਡਾ, ਪਰ ਮਾਲਕ ਦੀ ਕਚਹਿਰੀ 'ਚੋਂ ਇੱਕ ਛੋਟਾ ਜਿਹਾ ਸਵਾਲ ਹੈ, ਹੁਕਮ ਹੈ ਬਾਬੇ ਦਾ। ਕਿਸੇ ਵੀਰ ਦੀ ਇੱਛਾ ਹੈ, ਤੇ ਇੱਛਾ ਥੋੜੇ ਚਿਰ ਦੀ ਜ਼ਹਿਰ ਹੋਈ ਹੈ, ਜੇ ਤਾਂ ਦੇਖੋ ਗੱਲ ਹੋ ਜੂਗੀ ਤਾਂ ਮੈਂ ਕਰੂੰਗਾ, ਨਹੀਂ ਇੰਨੀ ਅੱਜ ਮੇਰੀ ਵੀ ਕੋਈ ਇੱਛਾ ਨਹੀਂ ਗੀ, ਸਰੀਰ ਮੇਰਾ ਵੀ ਨਹੀਂ ਠੀਕ। ਇੱਛਾ ਕਿਸੇ ਦੀ ਸੇਵਾ ਖਾਤਰ ਹੈ, ਸੇਵਾ ਦੇ ਵਿੱਚ ਕੋਈ ਮਸਲਾ ਜੇ ਕੋਈ ਹੋਵੇ ਤਾਂ ਮੇਰੇ ਨਾਲ ਜ਼ਰੂਰ ਗੱਲ ਕਰਿਓ ਜੇ, ਬਾਕੀ ਮੈਂ ਬੈਠਾ।
ਹਾਂ, ਇੱਥੋਂ ਚਾਲੂ ਕਰ ਲਾ ਬਾਬਾ।
1 2 3 4 ਚੱਲ। ਉਹ ਕੰਨਾਂ ਵਿੱਚ ਮੁੰਦਰਾਂ ਬਲੌਰੀ ਪਾ ਕੇ, ਕੰਨਾਂ ਵਿੱਚ ਮੁੰਦਰਾਂ ਬਲੌਰੀ ਪਾ ਕੇ, ਗੱਦੀ ਉੱਤੇ ਖੇਡੇ ਨਿੱਕਿਆ ਤੂੰ ਆ ਕੇ। ਕਿਹੜੀ ਜਗ੍ਹਾ ਰਹਿਣਾ ਏ ਤੂੰ ਥਾਂ ਦੱਸ ਜਾ, ਕਿਹੜੀ ਜਗ੍ਹਾ ਰਹਿਣਾ ਏ ਤੂੰ ਥਾਂ ਦੱਸ ਜਾ, ਝੜਕੀ ਨੂੰ ਜਾਂਦਾ ਕਿਹੜਾ, ਝੜਕੀ ਨੂੰ ਜਾਂਦਾ ਕਿਹੜਾ ਰਾਹ ਦੱਸ ਜਾ, ਪਿੰਡ ਝੜਕੀ ਨੂੰ ਜਾਂਦਾ ਕਿਹੜਾ ਰਾਹ ਦੱਸ ਜਾਵੇ। ਓਏ।